ਬੱਚਿਓ, ਕੱਲ੍ਹ ਅਸੀਂ ਅੰਗਾ ਤੱਕ ਪੜ੍ਹ ਚੁੱਕੇ ਹਾਂ। ਅੱਜ ਅਸੀਂ ਇਹਦੇ ਦੂਸਰੇ ਪਾਰਟ ਵਿੱਚ ਜਾ ਰਹੇ ਹਾਂ। ਹੁਣ ਅਸੀਂ ਦੇਖਦੇ ਹਾਂ ਇਸ ਤੋਂ ਅਗਲਾ ਅੱਖਰ ਕਿਹੜਾ ਹੈ। ਲਾਸਟ ਅਸੀਂ ਅੰਗਾ ਅੱਖਰ ਪੜ੍ਹਿਆ ਸੀ। ਆਪਾਂ ਨੈਕਸਟ ਪੜ੍ਹਦੇ ਹਾਂ ਕਿਹੜਾ ਅੱਖਰ ਆ ਰਿਹਾ ਹੈ। ਚਿੱਚਾ ਚਮਚਾ, ਇਹ ਸਾਰੇ ਬੱਚਿਆਂ ਨੂੰ ਪਤਾ ਆ। ਛਿੱਛਾ ਛਤਰੀ, ਜਦੋਂ ਬਾਰਿਸ਼ ਆਉਂਦੀ ਹੈ ਤਾਂ ਸਾਨੂੰ ਕਿਸ ਚੀਜ਼ ਦੀ ਲੋੜ ਪੈਂਦੀ ਆ? ਛਤਰੀ ਦੀ। ਜੱਜਾ ਜੱਗ, ਝੱਝਾ ਝੰਡਾ। ਜਿਵੇਂ ਕਿ ਹੁਣ ਪੰਦਰਾਂ ਅਗਸਤ ਆ ਰਹੀ ਆ, ਸਾਰੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਸਾਡਾ ਤਿਰੰਗਾ ਝੰਡਾ ਹੈ। ਐਈਆਂ ਖਾਲੀ, ਸਾਰੇ ਬੱਚਿਆਂ ਨੂੰ ਪਤਾ ਹੈ ਕਿ ਐਈਆਂ ਖਾਲੀ ਹੈ? ਸਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ। ਨੈਕਸਟ ਅੱਖਰ ਵੱਲ ਅਸੀਂ ਵਧਦੇ ਹਾਂ। ਟੈਕਾ ਟਮਾਟਰ। ਟਮਾਟਰ ਦਾ ਰੰਗ ਕੀ ਹੁੰਦਾ ਹੈ, ਇਹ ਸਾਰੇ ਬੱਚੇ ਮੈਨੂੰ ਕਮੈਂਟ ਕਰਕੇ ਦੱਸੋਗੇ। ਠੱਠਾ ਠੇਲਾ, ਡੱਡਾ ਡੱਡੂ। ਹਾਂ ਬੱਚਿਓ, ਕਿਹਨੇ ਕਿਹਨੇ ਡੱਡੂ ਦੇਖਿਆ ਆ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸੋ। ਢੱਡਾ ਢੱਕਣ, ਨਾਣਾ ਖਾਲੀ। ਨਾਣਾ ਕੀ ਹੈ? ਖਾਲੀ। ਤੱਤਾ ਤੋਤਾ। ਕਿਸ ਕਿਸ ਬੱਚੇ ਨੇ ਘਰ ਦੇ ਵਿੱਚ ਤੋਤੇ ਨੂੰ ਪਾਲਿਆ ਹੈ, ਕਮੈਂਟ ਕਰਕੇ ਦੱਸੋ। ਥੱਥਾ ਥਾਲ। ਥਾਲ ਵਿੱਚ ਅਸੀਂ ਰੋਟੀ ਖਾਂਦੇ ਹਾਂ। ਦੱਦਾ ਦੀਵਾ। ਦੀਵਾ ਦੀਵਾਲੀ ਸਮੇਂ ਬਾਲਿਆ ਜਾਂਦੇ ਹਨ। ਦੀਵਾ ਦੀਵਾਲੀ ਸਮੇਂ ਬਾਲਿਆ ਜਾਂਦਾ ਹੈ। ਧੱਦਾ ਧਾਗਾ, ਨੰਨਾ ਨਲ, ਜਾਣੀ ਕਿ ਅਸੀਂ ਇਹਨੂੰ ਟੂਟੀ ਵੀ ਕਹਿੰਦੇ ਹਾਂ, ਟੈਪ ਵੀ ਕਹਿੰਦੇ ਹਾਂ। ਅੱਜ ਅਸੀਂ ਇੱਥੇ ਤੱਕ ਹੀ ਅੱਜ ਅਸੀਂ ਇੱਥੇ ਤੱਕ ਪੜਾਂਗੇ। ਨੈਕਸਟ ਅਸੀਂ ਫਿਰ ਅੱਗੋਂ ਪੜਾਂਗੇ।